ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਪੈ ਪਰਮਾ ਨਰਮਲ ਗੋਣਾ ਪ੍ਰਭ ਗਾਏ ਗੋਵਿੰਦਤ ਪੁਜ ਬਿਨਿ ਅਵਰ ਨਾ ਠਾਉ ਕਰੇ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੁਮਾਰਾ ਨਾਮ ਰਹਾ ਸਾਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਾਵਲ ਪਰਦਾਸ ਪਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਬਿਨ ਸੇ ਸਗਲ ਜੰਜਾਲ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਔਤ ਪਤ ਪ੍ਰਭ ਸਾਥ ਸਾਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਾਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੋਣਾ ਪ੍ਰਭ ਗਾਏ ਗੋਵਿੰਦ ਤੁਜ ਬਿਨ ਅਵਰ ਨਾ ਠਾਉ ਕਰੇ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੇਮਾਰਾ ਨਾਮ ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭੈ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਬੈਨ ਸੇ ਸਗਲ ਜੰਜਾਲਾ ਚਰਨ ਆਧਾਰ ਤੇਰਾ ਪ੍ਰਭ ਸੁਆਮੀ ਓਤ ਪੋਤ ਪ੍ਰਭ ਸਾਥ ਸਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ दुख भंजन सुख राए जाहे कलेस मिटे पै परमा निर्मल गुण प्रब गाए गोविंद पुज बिन अवर ना ठाऊं कर कृपा पार ब्रह्म स्वामी जपे तुम्हारा नाम ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭੈ ਸਾਦ ਸੰਗੇ ਦੁਰਮਤ ਬੁਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦਿਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਬਿਨ ਸੇ ਸਗਲ ਜੰਝਾਲ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਓਤ ਪੋਤ ਪ੍ਰਭ ਸਾਥ ਸਾਰੈਨ ਪਰਯੋ ਨਾਨਕ ਪ੍ਰਭ ਤੁਮਰੇ ਤੇ ਰੱਖਿਆ ਹਰ ਹੱਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ जाहे कलेस मिटे पै परमा निर्मल गुण प्रभ गाय गोविंद तुझ विनयावर नार्य कृपा पार स्वामी जपे तुम्हारा रहा ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭਏ ਸਾਧ ਸੰਗੇ ਦੁਰਮਤ ਬੁਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆ ਪਤਰੈ ਸੰਗਤ ਸਭ ਉਧਰੈ ਬੈਨ ਸੇ ਸਗਲ ਜੰਝਾਲਾ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਓਤ ਪਤ ਪ੍ਰਭ ਸਾਥ ਸਾਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ ਪੰਜਵਾ ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਪੈ ਪਰਮਾ ਨਰਮਲ ਗੋਣਾ ਪ੍ਰਭ ਗਾਏ ਗੋਵਿੰਦ ਤੁਜ ਬਿਨ ਬਿਆਰ ਨਾ ਠਾਉ ਕਾਰੇ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੁਮਾਰਾ ਨਾਮ ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭੈ ਸਾਦ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਧਰੈ ਬਿਨ ਸੇ ਸਗਲ ਜੰਜ਼ਲਾ ਤਰਨਾ ਆਧਾਰ ਤੇਰਾ ਪ੍ਰਭ ਸੁਆਮੀ ਓਤ ਪਤ ਪ੍ਰਭ ਸਾਥ ਸਾਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੇ ਮਹਲਾ ਪੰਜਵਾ ਤੂੰ ਸਮਰਾਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੋਣਾ ਪ੍ਰਭ ਗਾਏ ਗੋਵਿੰਦ ਤੁਜ ਬਿਨ ਅਵਰ ਨਾ ਠਾਉ ਕਾਰ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੇਮਾਰਾ ਨਾਮ ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭੈ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਬਿਨ ਸੇ ਸਗਲ ਜੰਜਾਲਾ ਚਰਨ ਆਧਾਰ ਤੇਰਾ ਪ੍ਰਭ ਸੁਆਮੀ ਔਤ ਪੋਤ ਪ੍ਰਭ ਸਾਥ ਸਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ दुख पंजन सुख राए जाहे कलेस मिटे पै परमा निर्मल गुण प्राब गाए गोविंद पुज बिन अवर ना ठाऊं कर कृपा पार ब्रह्म स्वामी जपे तुम्हारा नाम ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਪਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਬਿਨ ਸੇ ਸਗਲ ਜੰਝਾਲ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਔਤ ਪਤ ਪ੍ਰਭ ਸਾਥ ਸਾਰਨ ਪਰਯੋ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹੱਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੇ ਮਹਲਾ ਪੰਜਵਾ ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ जाहे कलेष मिटे पै परमा निर्मल गुण प्रभ गाय गोविंद तुझ तो बिन वर ना ठॉ कर कृपा पार स्वामी जपे तुम्हारा नाम रहा ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭੈ ਸਾਦ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆ ਪੁੱਤਰ ਹੈ ਸੰਗਤ ਸਭ ਉਧਰੈ ਬੈਨ ਸੇ ਸਗਲ ਜੰਝਾਲਾ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਔਤ ਪਤ ਪ੍ਰਭ ਸਾਥ ਸਾਰਨ ਪਰਯੋ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ ਪੰਜਵਾ ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਪੈ ਪਰਮਾ निर्मल गुण प्रभ गाय गोविंद तुझ बिनावर नाथ कार्य कृपा पार ब्रह्म स्वामी जपे तुम्हारा नहा गुर सेव लगे हर चरनी वडे भाग लिव लागे ਕਾਵਲ ਪ੍ਰਦਾਸ ਭੈ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਧਰੈ ਬਿਨ ਸੇ ਸਗਲ ਜੰਜਾਲ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਓਤ ਪਤ ਪ੍ਰਭ ਸਾਥ ਸਾਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 তুম সাম্রাট శరణ కో దాత దుఃఖ భंजन సుఖ RAI ਜਾহে कलेस मिटे पै పరమా निर्मल गुण பிரபு गाएं गोविंद तुज बिन अवर ना ठाऊं ਕਾਰ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੇਮਾਰਾ ਨਾਮ ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਗਾਸ ਪੈ ਸਾਧ ਸੰਗੇ ਦੁਰਮਤ ਬੁੱਧ ਤਿਆਗੀ आठ पहर हर के गुण गावे सिमरै दीन दयाला आप तरह संगत सब उदरै बिनसे सगल जंजाला चरणा आधार तेरा प्रभु स्वामी औत पोत प्रभु साथ ਸਾਰੇ ਨ ਪਰਯੋ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ दुख भंजन सुख राए जाहे क्लेश मिटे पै परमां निर्मल गुण प्राब गाए गोविंद पूज बिन आवर ना ठाऊं कर कृपा पार ब्रह्म स्वामी जपे तुम्हारा नाम ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭੈ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਬਿਨ ਸੇ ਸਗਲ ਜੰਝਾਲ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਔਤ ਪਤ ਪ੍ਰਭ ਸਾਥ ਸਾਰਨ ਪਰਯੋ ਨਾਨਕ ਪ੍ਰਭ ਤੁਮਰੀ ਤੇ ਰੱਖਿਆ ਹਰ ਹੱਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੋਣਾ ਪ੍ਰਭ ਗਾਏ ਗੋਵਿੰਦ ਪੁਜ ਬਿਨਿਆ ਵਰ ਨਾ ਠਾਉ ਕਾਰੇ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੁਮਾਰਾ ਨਾਮ ਰਹਾ ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਗਾਸ ਭੈ ਸਾਧ ਸੰਗੇ ਦੁਰਮਤ ਬੁਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆ ਪਤਰੈ ਸੰਗਤ ਸਭ ਉਧਰੈ ਬਿਨ ਸੇ ਸਗਲ ਜੰਝਾਲਾ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਔਤ ਪਤ ਪ੍ਰਭ ਸਾਥ ਸਾਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹੱਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ ਪੰਜਵਾ ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਵਿੰਦ ਤੁਜ ਬਿਨ ਬਿਨ ਆਵਰ ਨਾ ਠਾਉ ਕਾਰੇ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੁਮਾਰਾ ਨਾਮ ਰਹਾ ਸਾਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਿਵ ਲਾਗੇ ਕਾਵਲ ਪ੍ਰਦਾਸ ਭਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਧਰੈ ਬੇਨਸੇ 사ਗਲ ਜੰਝਾਲਾ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਔਤ ਪਤ ਪ੍ਰਭ ਸਾਥ ਸਾਰਨ ਪਰਯੋ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੋਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਬੋਵਿੰਦ ਪੁਜ ਬਿਨ ਆਵਰ ਨਾ ਠਾਉ ਕਾਰੇ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੁਮਾਰਾ ਨਾਮ ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਏ ਕਵਲ ਪਰਦਾਸ ਪਏ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਬੈਨਸੇ ਸਗਲ ਜੰਜਾਲ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਔਤ ਪਤ ਪ੍ਰਭ ਸਾਥ ਸਾਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਾਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ ਜਾਹੇ ਕਲੇਸ਼ ਮਿਟੇ ਪੈ ਪਰਮਾ ਨਿਰਮਲ ਗੁਣ ਪ੍ਰਭ ਗਾਏ ਗੋਵਿੰਦ ਤੁਜ ਬਿਨ ਬਿਨ ਅਵਰ ਨਾ ਠਾਉ \,ਕਰਿ ਕਿਰਪਾ ਪਾਰ ਬ੍ਰਹਮ ਸੁਮਮੀ ਜਪੇ ਤੇਮਾਰਾ ਨਾਮ ਰਹਾ ਸਤਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭੈ ਸਾਧ ਸੰਗੇ ਦੁਰਮਤ ਬੁੱਧ ਤਿਆਗੀ आठ पहर हर के गुण गावे सिमरै दीन दयाला आप तरह संगत सब उदरै बिनसे सगल जंजाला चरणा आधार तेरा प्रभु स्वामी औत पात प्रभु साथ ਸਰਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ जाहे कलेस मिटे पै परमा निर्मल गुण प्रभ गाय गोविंद तुझ विनयावर नार्य कृपा पार स्वामी जपे तुम्हारा नाम रहा ਸਤ ਗੁਰ ਸੇਵ ਲਗੇ ਹਰ ਚਰਨੀ ਵੱਡਾ ਭਾਗ ਲਵ ਲਾਗੇ ਕਾਵਲ ਪ੍ਰਦਾਸ ਭੈ ਸਾਧ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆ ਪਤਰੈ ਸੰਗਤ ਸਭ ਉਧਰੈ ਬੇਨ ਸੇ ਸਗਲ ਜੰਝਾਲਾ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਓਤ ਪਤ ਪ੍ਰਭ ਸਾਥ ਸਾਰਨ ਪਰਿਆ ਨਾਨਕ ਪ੍ਰਭ ਤੁਮਰੇ ਤੇ ਰਾਖਿਆ ਹਰ ਹੱਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬੁਜਰੀ ਮਹਲਾ 5 ਤੂੰ ਸਮਰਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ जाहे कलेस मिटे पै परमा निर्मल गुण प्राब गाएं गोविंद तुज बिन अवर ना ठाऊं कर कृपा पार ब्रह्म स्वामी जपे तुम्हारा नाम रहा सतगुरु सेव लगे हर चरनी ਵੱਡਾ ਭਾਗ ਲਵ ਲਾਗੇ ਕਵਲ ਪ੍ਰਦਾਸ ਭੈ ਸਾਦ ਸੰਗੇ ਦੁਰਮਤ ਬੁੱਧ ਤਿਆਗੀ ਆਠ ਪਹਿਰ ਹਰ ਕੇ ਗੁਣ ਗਾਵੇ ਸਿਮਰੈ ਦੇਨ ਦਿਆਲਾ ਆਪ ਤਰੈ ਸੰਗਤ ਸਭ ਉਦਰੈ ਬੇਨਸੇ ਸਗਲ ਜੰਝਾਲ ਚਰਣਾ ਆਧਾਰ ਤੇਰਾ ਪ੍ਰਭ ਸੁਆਮੀ ਓਤ ਪਤ ਪ੍ਰਭ ਸਾਥ ਸਾਰੇ ਨ ਪਰਿਆ ਨਾਨਕ ਪ੍ਰਭ ਤੁਮਰੇ ਦੇ ਰਾਖਿਆ ਹਰ ਹਾਥ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ